ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਤੇ ਤੰਦਰੁਸਤ ਹੋਵੋਗੇ। ਤੇ ਅੱਜ ਆਪਾਂ ਚੱਲੇ ਹਾਂ ਆਪਣੇ ਪੇਕੇ ਘਰ। ਸਵੇਰ ਦੇ ਲੱਗੇ ਹਾਂ ਫਟਾਫਟ ਕੰਮ ਨਿਬੇੜਨ ਤਾਂ ਜੋ ਠੰਡੇ ਠੰਡੇ ਚਲੇ ਜਾਈਏ, ਮਗਰੋਂ ਗਰਮੀ ਬਹੁਤ ਜ਼ਿਆਦਾ ਹੋ ਜਾਂਦੀ ਏ ਤੇ ਘਰੋਂ ਜਾਣਾ ਹੋਵੇ ਤੇ ਫਿਰ ਕੰਮ ਬਹੁਤ ਜ਼ਿਆਦਾ ਹੋ ਜਾਂਦੇ ਨੇ। ਆਹ ਵੀ ਕੰਮ ਸਾਂਭ ਲਓ, ਆਹ ਵੀ ਕੰਮ ਸਾਂਭ ਲਓ। ਕੰਮ ਕਰਦਿਆਂ ਫਿਰ ਅੱਠ ਕੁ ਦਾ ਟਾਈਮ ਹੋ ਹੀ ਗਿਆ ਸੀ। ਤੇ ਲੋ ਜੀ, ਹੁਣ ਆਪਾਂ ਚੱਲੇ ਹਾਂ ਤੇ ਗੱਡੀ 'ਚ ਜਾਣ ਡਏ ਸੀਗੇ। ਅਸੀਂ ਟਾਈਮ ਨਾਲ ਹੀ ਨਿਕਲ ਗਏ ਸੀਗੇ ਕਿ ਮਗਰੋਂ ਗਰਮੀ ਕਰਕੇ ਹੀ, ਕਿ ਦਸ ਵਜੇ ਤੋਂ ਮਗਰੋਂ ਤੇ ਬਹੁਤ ਜ਼ਿਆਦਾ ਸੇਕ ਹੋ ਜਾਂਦਾ ਹੈ। ਤੇ ਬਹੁਤ ਜ਼ਿਆਦਾ ਚਾਅ ਸੀ, ਅੱਜ ਅਸੀਂ ਆਪਣੇ ਘਰ ਚੱਲੇ ਹਾਂ। ਤੇ ਘਰ ਪਹੁੰਚੇ ਤੇ ਅੱਗੇ ਸਾਡਾ ਸਵਾਗਤ ਹੋਇਆ। ਕੋਲਡ ਡਰਿੰਕ ਸੀਗੀ, ਡਰਾਈ ਫਰੂਟ ਸੀਗਾ। ਤੇ ਸਾਢੇ ਕੁ ਨੌ ਵਜੇ ਅਸੀਂ ਘਰ ਆਪਣੇ ਪਹੁੰਚ ਗਏ ਸੀਗੇ। ਬਹੁਤ ਜ਼ਿਆਦਾ ਸਕੂਨ ਮਿਲਦਾ ਜਦੋਂ ਆਪਾਂ ਆਪਣੇ ਪੇਕੇ ਘਰ ਜਾਂਦੇ ਹਾਂ। ਐਨੇ ਦੇ ਵਿੱਚ ਹੀ ਆਪਣਾ ਮਾਇੰਡ ਨਾ ਬਹੁਤ ਰਿਲੈਕਸ ਹੋ ਜਾਂਦਾ। ਤੇ ਆਹ ਮੇਰੇ ਮੰਮੀ ਨੇ। ਤੇ ਆਪਣੇ ਜੀਆਂ ਨਾਲ ਗੱਲਾਂ ਬਾਤਾਂ ਕੀਤੀਆਂ। ਬੜੀਆਂ ਹੀ ਗੱਲਾਂ ਹੋ ਜਾਂਦੀਆਂ ਨੇ, ਫਿਰ ਪੁਰਾਣੀਆਂ ਵੀ ਸ਼ੁਰੂ ਕਰ ਲਈਦੀਆਂ ਨੇ, ਪੁਰਾਣੇ ਸਮੇਂ ਦੀਆਂ ਗੱਲਾਂ ਚੇਤਾ ਆ ਜਾਂਦੀਆਂ ਨੇ। ਦੋ ਢਾਈ ਘੰਟਿਆਂ ਨੂੰ ਤਸੱਲੀ ਨਾਲ ਬਹਿ ਕੇ ਦੁਪਹਿਰ ਦੀ ਚਾਹ ਪੀ ਕੇ ਤੇ ਗੱਲਾਂ ਬਾਤਾਂ ਕੀਤੀਆਂ। ਤੇ ਆਲ ਦੁਆਲੇ ਨਾ ਲੋਬੀ ਦੇ ਵਿੱਚ ਬੱਚਿਆਂ ਨੇ ਬਹੁਤ ਜ਼ਿਆਦਾ ਖਲਾਰਾ ਪਾਇਆ ਸੀਗਾ। ਇਹ ਹੁਣ ਜਿੰਨੇ ਦਿਨ ਅਸੀਂ ਰਹਿਣਾ ਹੈ, ਇਹੀ ਹਾਲ ਰਹਿਣਾ ਹੈ। ਤੇ ਉਸ ਤੋਂ ਮਗਰੋਂ ਮੰਮੀ ਨੇ ਮੇਨ ਮੇਨ ਸਮਾਨ ਮੰਗਾਇਆ ਸੀ ਬੱਚਿਆਂ ਕਰਕੇ, ਬਿਸਕੁਟ ਵਗੈਰਾ ਤੇ ਕੁਛ ਪੰਜੀਰੀ ਬਣਾਉਣੀ ਸੀ ਉਹਨਾਂ ਨੇ ਮੂੰਗੀ ਦੀ, ਹਰੀ ਮੂੰਗੀ ਦੀ, ਤੇ ਉਹਦਾ ਸਮਾਨ ਮੰਗਾਇਆ ਸੀ। ਤੇ ਉਹ ਆਪਣਾ ਸਮਾਨ ਪਾਉਣ ਡਏ ਸੀਗੇ ਤੇ ਕੋਲ ਨਾਲੇ ਅਸੀਂ ਗੱਲਾਂ ਕਰਦੇ ਸੀ ਤੇ ਨਾਲੇ ਵੀਡੀਓ ਬਣਾਉਣ ਡਏ ਸੀਗੇ। ਸੌਦਾ ਪਾਉਣਾ ਵੀ ਬਹੁਤ ਵੱਡਾ ਕੰਮ ਹੋ ਜਾਂਦਾ ਹੈ ਕਿ ਕਿਹੜਾ ਹੁਣ ਪਹਿਲਾਂ ਵਰਤਣਾ ਅਸੀਂ। ਤੇ ਆਹ ਵੇਖੋ, ਇਹ ਮਸ਼ੀਨ ਸਾਰਾ ਦਿਨ ਬੜਾ ਹੀ ਵਧੀਆ ਕੀਰਤਨ ਜਾਪ ਚੱਲਦਾ ਰਹਿੰਦਾ।
ਉਸ ਤੋਂ ਮਗਰੋਂ ਸ਼ਾਮ ਦਾ ਟਾਈਮ ਸੀ ਤੇ ਸਾਡੇ ਇੱਧਰ ਸ਼ਾਮ ਨੂੰ ਨਾ ਚਾਈਨੀਜ਼ ਸ਼ੋਪ ਖੋਲ੍ਹਦੇ ਨੇ ਤੇ ਉਹ ਬੱਚਿਆਂ ਦਾ ਫਿਰ ਮਨਪਸੰਦ ਦਾ ਖਾਣਾ ਤਲਿਆ, ਕੋਈ ਮੋਮੋਜ਼ ਤੇ ਮੈਗੀ ਵਗੈਰਾ, ਇਹੋ ਜਿਹੀਆਂ ਚੀਜ਼ਾਂ, ਤੇ ਉਹ ਲੈਣ ਚਲੇ ਗਏ ਸੀਗੇ। ਸਾਢੇ ਕੁ ਛੇ ਦਾ ਟਾਈਮ ਸੀਗਾ। ਤੇ ਇਹ ਵੇਖੋ ਸਾਡੀ ਬਾਹਰ ਸੜਕ ਏ ਘਰ ਤੋਂ ਨਿਕਲਦਿਆਂ ਹੀ, ਤੇ ਉੱਥੇ ਜਾ ਕੇ ਫਿਰ ਅਸੀਂ ਕੀਤੇ ਮੋਮੋਜ਼ ਔਡਰ ਤੇ ਘਰ ਆਣ ਕੇ ਫਿਰ ਅਸੀਂ ਮੋਮੋਜ਼ ਪਲੇਟ 'ਚ ਪਾ ਕੇ ਮੈਂ ਕਿਹਾ ਬੱਚਿਆਂ ਨੂੰ ਦਿੰਦੇ ਹਾਂ ਹੁਣ, ਤੇ ਨਾਲ ਹੀ ਗੱਲਾਂ ਬਾਤਾਂ ਚੱਲਦੀਆਂ ਪਈਆਂ ਸੀ ਕਿ ਅੱਜ ਕੱਲ੍ਹ ਦੇ ਬੱਚੇ ਇਹੋ ਜਿਹੀਆਂ ਚੀਜ਼ਾਂ ਜ਼ਿਆਦੀਆਂ ਖਾਣ ਲੱਗ ਗਏ ਨੇ। ਵੈਸੇ ਕੋਈ ਚੀਜ਼ ਕੱਚੀ ਮਿਲ ਜੇ ਤੇ ਉਹਦੇ ਤੋਂ ਇਹਨਾਂ ਨੇ ਇੰਨੀਆਂ ਗੱਲਾਂ ਬਣਾਉਣੀਆਂ ਹੁੰਦੀਆਂ ਕਿ ਆਹ ਚੀਜ਼ ਕੱਚੀ, ਆਹ ਚੀਜ਼ ਕੱਚੀ ਹੈ, ਕੋਈ ਖਾਣ ਵਾਲੀ ਹੈ। ਤੇ ਹੁਣ ਇਹ ਮੋਮੋਜ਼ ਵੀ ਦੇ ਵੇਖੋ ਕੱਚੇ ਹੀ ਨੇ, ਸਟੀਮ ਕੀਤੇ ਹੋਏ ਨੇ, ਪਰ ਹੈ ਤੇ ਕੱਚਾ ਜਿਹਾ ਆਟਾ ਹੀ ਇਹ। ਪਰ ਚਲੋ ਹੁਣ ਉਹਨਾਂ ਨੂੰ ਪਸੰਦ ਨੇ ਇਹੋ ਜਿਹੀਆਂ ਚੀਜ਼ਾਂ। ਉਸ ਤੋਂ ਮਗਰੋਂ ਫਿਰ ਉਹਨਾਂ ਨੂੰ ਚਟਨੀ ਪਾ ਕੇ ਦਿੱਤੀ ਤੇ ਨਾਲ ਚਟਨੀ ਵੀ ਲਸਣ ਦੀ ਸੀ ਤੇ ਉੱਤੋਂ ਇੰਨੀ ਗਰਮੀ ਹੈ। ਇਹ ਚਟਨੀ ਨਾ ਲਸਣ ਦੀ ਸੀਗੀ। ਤੇ ਨਾਲ ਹੀ ਦੂਸਰੀ ਸੌਸ ਸੀਗੀ। ਤੇ ਇਹ ਭਾਂਡੇ ਨਿੱਕੇ ਨਿੱਕੇ ਮੇਰੀਆਂ ਭਤੀਜੀਆਂ ਦੇ ਨੇ, ਵੇਖ ਕੇ ਬੜੀ ਖੁਸ਼ੀ ਹੁੰਦੀ ਹੈ ਉਹਨਾਂ ਦੇ ਛੋਟੇ ਛੋਟੇ ਭਾਂਡੇ, ਉਹਨਾਂ ਦਾ ਕੋਈ ਵੀ ਸਮਾਨ ਪਿਆ ਹੁੰਦਾ ਤੇ ਵੇਖ ਕੇ ਬੜੀ ਖੁਸ਼ੀ ਹੁੰਦੀ ਹੈ। ਉਹ ਬਾਹਰ ਚਲੇ ਗਏ ਨੇ। ਤੇ ਉਸ ਤੋਂ ਮਗਰੋਂ ਮੋਮੋਸ ਖਾਣ ਦੀ ਤਿਆਰੀ, ਤੇ ਮੈਂ ਕਿਹਾ ਅੱਜ ਮੈਂ ਪਹਿਲੀ ਵਾਰ ਟਰਾਈ ਕਰਾਂ ਕਿ ਮੈਂ ਕਦੀ ਜ਼ਿੰਦਗੀ 'ਚ ਮੋਮੋਸ ਨਹੀਂ ਖਾਧਾ ਹੈਗਾ ਸਟੀਮ ਵਾਲਾ, ਤੇ ਅੱਜ ਟਰਾਈ ਕੀਤਾ ਪਰ ਮੈਨੂੰ ਵਧੀਆ ਨਹੀਂ ਲੱਗਾ, ਮੈਨੂੰ ਕੱਚਾ ਕੱਚਾ ਜਿਹਾ ਟੇਸਟ ਲੱਗਾ ਉਹਦਾ। ਤੇ ਫਿਰ ਹੁਣ ਰਾਤ ਦੀ ਰੋਟੀ ਦੀ ਤਿਆਰੀ, ਕੋਲ ਕੱਚੀ ਲੱਸੀ ਬਣਾਉਣ ਲੱਗੇ ਸੀਗੇ, ਸਵਾਦ ਲੱਗਦੀ ਏ ਨਾਲ ਰੋਟੀ ਦੇ।
ਹੁਣ ਤੇ ਆਪ ਹੀ ਆਣ ਕੇ ਰਸੋਈ 'ਚ ਵੜਨਾ ਪੈਂਦਾ ਫਿਰ। ਮੰਮੀ ਸਿਰ ਵੀ ਕੋਈ ਅਹਿਸਾਨ ਨਹੀਂ ਹੁੰਦਾ ਹੈਗਾ। ਚਲੋ ਜਦੋਂ ਤੱਕ ਭਰਜਾਈ ਇੱਥੇ ਸਨ, ਉਦੋਂ ਤੱਕ ਬਹਿ ਕੇ ਖਾਈਦੀ ਸੀ, ਹੁਣ ਕਰਨਾ ਪੈਂਦਾ ਆਣ ਕੇ। ਇੱਧਰ ਮੰਮੀ ਫੁਲਕੇ ਲਾਹਣ ਡਏ ਸੀਗੇ।
ਹਾਂਜੀ, ਕੀ
ਤੇ ਚਟਨੀ ਬਣਾਈ ਸੀ ਉਹਨਾਂ ਪਿਆਜ਼ ਦੀ ਤੇ ਪੁਦੀਨੇ ਦੀ, ਤੇ ਦਾਲ ਨਾਲ ਸਵਾਦ ਲੱਗਦੀ ਏ। ਹੁਣ ਤੇ ਸਾਡਾ ਉਹੀ ਕੰਮ ਹੈ, ਜੋ ਘਰ ਡਿਊਟੀ ਨਿਭਾਉਣੀ ਹੁੰਦੀ ਏ, ਉਹ ਅਸੀਂ ਪੇਕੇ ਆਣ ਕੇ ਵੀ ਨਿਭਾਉਣੀ ਹੁੰਦੀ ਏ। ਤੇ ਇਹ ਨੇ ਮੇਰੇ ਫਾਦਰ ਸਾਹਿਬ। ਤੇ ਅਸੀਂ ਬਹਿ ਕੇ ਸਾਰੇ ਪ੍ਰਸ਼ਾਦਾ ਛਕਦੇ ਹੋਏ।